ਸਗਲ ਦਵਾਰ ਕੋ ਛਾਡ ਕੇ ਗਹਿਓ ਤੁਹਾਰੋ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਗਲ ਦਵਾਰ ਕੋ ਛਾਡ ਕੇ ਗਹਿਓ ਤੁਹਾਰੋ, ਬਾਹੇ ਗਏ ਕੀ ਗੋਬਿੰਦ ਦਾਸ ਤੁਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਚੌਪਈ। ਭਇਓ ਘੋਰ ਆਹਵ ਬਿਕਰਾਰਾ, ਨਾਚੇ ਭੂਤ ਪ੍ਰੇਤ ਬੈਤਾਰਾ। ਭਇਓ ਘੋਰ ਆਹਵ ਬਿਕਰਾਰਾ, ਨਾਚੇ ਭੂਤ ਪ੍ਰੇਤ ਬੈਤਾਰਾ। ਬੈਰਗ ਬਾਣ ਗਗਨ ਗਇਓ ਛਾਈ, ਜਨੁਕ ਰੈਨ ਦਿਨ ਹੈ ਹੋਇ ਆਈ। ਕਹੂੰ ਪਿਸਾਚ ਪ੍ਰੇਤ ਨਾਚੈ ਰਣ, ਜੁਝ ਜੁਝ ਕਹੂੰ ਗਿਰੇ ਸੁਭਟ ਗਣ। ਭੈਰਵ ਕਰਤ ਕਹੂੰ ਭਵ ਕਰ, ਉਡਤ ਕਾਕ ਕੰਕ ਬਿਕਰਾਰਾ। ਬਾਜਤ ਢੋਲ ਮ੍ਰਿਦੰਗ ਨਗਾਰਾ, ਤਾਲ ਉਪੰਗ ਬੇਣ ਬੰਕਾਰਾ। ਮੁਰਲੀ ਨਾਦ ਨਫੀਰੀ ਬਾਜੇ, ਭੀਰ ਭਿਆਨਕ ਭੈ ਤਜ ਭਾਜੇ। ਮਹਾ ਸੁਭਟ ਜੂਝੇ ਤੇ ਠਾਮ, ਖਰ ਭਰ ਪਰੀ ਇੰਦਰ ਕੇ ਧਾਮ। ਬੈਰਗ ਬਾਣ ਗਗਨ ਗਇਓ ਛਾਈ, ਉਨੈ ਘਟਾ ਸਾਵਣ ਜਨਕ ਆਈ। ਤੋਮਰ ਛੰਦ। ਬਹੁ ਭਾਂਤ ਕੋਪੇ ਸਬੀਰ, ਤਨ ਤਾਨ ਤਿਆਗਤ ਤੀਰ। ਸਰ ਅੰਗ ਜਾਸ ਲਗੰਤ, ਭਟ ਸੁਰਗ ਬਾਸ ਕਰੰਤ। ਕਹੂੰ ਅੰਗ ਭੰਗ ਉਤੰਗ, ਕਹੂੰ ਤੀਰ ਤੇਗ ਸੁਰੰਗ। ਕਹੂੰ ਚੌਰ ਚੀਰ ਸੁਬਾਹ, ਕਹੂੰ ਸੁਧ ਸੇਲ ਸਨਾਹ।
ਰਣ ਅੰਗ ਰੰਗਤ ਐਸ, ਜਨ ਫੂਲ ਕਿੰਸਕ ਜੈਸ। ਇਕ ਐਸ ਜੂਝ ਮਰੰਤ, ਜਨ ਖੇਲ ਫਾਗ ਬਸੰਤ। ਇਕ ਧਾਏ ਆਏ ਪਰੰਤ, ਪਗ ਦ્વੈ ਨਾ ਭਾਗ ਚਲੰਤ। ਤਜ ਤਰਾਸ ਕਰਤ ਪ੍ਰਹਾਰ, ਜਨ ਖੇਲ ਫਾਗ ਧਮਾਰ। ਇਕ ਧਾਏ ਆਏ ਪਰੰਤ, ਪਗ ਦ્વੈ ਨਾ ਭਾਗ ਚਲੰਤ। ਤਜ ਤਰਾਸ ਕਰਤ ਪ੍ਰਹਾਰ, ਜਨ ਖੇਲ ਫਾਗ ਧਮਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਗਜਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ, ਗੁਰਪਾਰ ਅਕਾਲ, ਦੇਗ ਤੇਗ ਫਤਿਹ। ਗੁਰਪੰਥ ਖਾਲਸੇ ਜੀਤ ਨੌ ਦਿਨ, ਚੜ੍ਹਦੀ ਕਲਾ ਰਖਣੀ ਸੱਚੇ ਪਾਤਸ਼ਾਹ ਜੀ ਮਹਾਰਾਜ।